ਨਮਸ਼ਿਆ ਸਰਗਰਮੀਆ ਪ੍ਰੋਗਰਾਮ ਵਿੱਚ ਵਾਸਤੇ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਤੇ ਪੇਸ਼ ਹੈ ਜਲਾਸ਼ੀਲ ਭਗਤ ਸਿੰਘ ਦਾ ਨਸਵਦਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਨਮਸ਼ਿਆ ਸਰਗਰਮੀਆ ਚੈਨਲ ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ راہੋ ਵਿਖੇ ਗੁਰਦੁਆਰਾ ਸਿੰਘ ਸਭਾ ਅਡਾ ਲਾਰੀਆਂ। ਜਿੱਥੇ ਗੁਰਨਾਨਕ ਮਿਸ਼ਨ ਸੇਵਾ ਸੁਸਾਇਟੀ ਰਜਿਸਟਰਡ ਨਵਾਂ ਸ਼ਹਿਰ ਦੇ ਵੱਲੋਂ ਹੋਲਾ ਮਹੱਲਾ ਦੇ ਪਾਵਨ ਅਫਸਰ ਤੇ ਸਵਰਗੀ ਸਰਦਾਰ ਨਾਜਰ ਸਿੰਘ ਮਾਨ ਅਤੇ ਮਾਤਾ ਦਲੀਪ ਕੌਰ ਮਾਨ ਦੀ ਯਾਦ ਨੂੰ ਸਮਰਪਿਤ ਅੱਖਾਂ ਦਾ ਮੁਫਤ ਆਪਰੇਸ਼ਨ ਕੈਂਪ ਜਿਹੜਾ ਲਗਾਇਆ ਗਿਆ ਸੋ ਇਸ ਕੈਂਪ ਦਾ ਉਦਕਾਟਨ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ ਗ੍ਰਾਂਤੀ ਸ਼੍ਰੀ ਦਰਬਾਰ ਸਾਹਿਬ ਹੋਰਾਂ ਵੱਲੋਂ ਆਪਣੇ ਕਰ ਕਮਲਾਂ ਦੇ ਨਾਲ ਕੀਤਾ ਗਿਆ ਸੋ ਇਸ ਕੈਂਪ ਦੇ ਵਾਸਤੇ ਵਿਸ਼ੇਸ਼ ਸਹਿਯੋਗ ਸਰਦਾਰ ਸੁਖਦੇਵ ਸਿੰਘ ਮਾਨ ਤੇ ਉਹਨਾਂ ਦੇ ਸਮੂਹ ਮਾਨ ਪਰਿਵਾਰ ਰਾਹੋਂ ਬਲੋ ਕੀਤਾ ਗਿਆ ਹੈ ਸੋ ਇਸ ਮੌਕੇ ਮਰੀਜ਼ਾਂ ਦੀ ਜਾਂਚ ਅਤੇ ਆਪਰੇਸ਼ਨ ਕਰਨਗੇ ਡਾਕਟਰ ਮਨਦੀਪ ਕੌਰ ਮਨਦੀਪ ਭਾਈ ਹਸਪਤਾਲ ਸਲੋ ਰੋਡ ਨਵਾਂ ਸ਼ਹਿਰ ਸਾਡੇ ਨਾਲ ਇਸੇ ਤਰ੍ਹਾਂ ਜੁੜੇ ਰਹੋ ਪੱਤਰਕਾਰ ਪਰਦੇਸੀ ਦੀ ਰਿਪੋਰਟ ਨਵਾਂ ਸ਼ਹਿਰ ਫੇਰ ਤੁਸੀਂ ਤੁਹਾਡੇ سلطان سنگھ جنہوں نے کہ اپنے دل کی کار سامان بہت کچھ کیا ہے اور کرن کی لوڑ ہے گرو سواری سات سنگی ਜਨਰਲ ਕੁਮਰ ਸਿੰਘ ਜੀ ਉਹਨਾਂ ਨੇ ਵੀ ਦੇਰ ਦੇ ਕਾਰਨ ਨੂੰ ਇਹ ਅਸ਼ੀਰਵਾਦ ਕਰਸਨ ਪਰ ਚੜ੍ਹਦੀ ਕਲਾ ਵਿੱਚ ਸ਼ੋਭੇ ਕੌਕੇ ਸਸਥਾ ਦੇ ਕਾਰਜ ਨੂੰ ਵੀ ਔਰ ਸੰਸਥਾ ਬੜੀ ਰੁਚੀ ਨਾਲ ਪਿਆਰ ਦੇ ਨਾਲ ਕਾਰਜ ਕਰਦੀ ਹੈ ਔਰ ਇਹ ਮਾਰਕ ਆਉਣ ਵਾਲੇ ਸਮੇਂ ਚ ਵੀ ਇਸੇ ਤਰ੍ਹਾਂ ਚੜ੍ਹਦੀ ਕਲਾ ਵਿੱਚ ਕਾਣਾ ਤੇ ਜਨਰਲ ਦਸਾਂ ਜੀ ਦਾ ਤੇ ਜਨਰਲ ਕੁਮਰ ਸਿੰਘ ਜੀ ਉੱਤੇ ਸਮੁੱਚੀਆਂ ਸੰਸਥਾ ਦਾ ਦਾਤਦੋ

اپنے والی اکام سوہت میں رکھئے ہیں کہا ہے دن سوہت سکھئے ہیں کوئی رہا سائٹھ رہا ہے میں سے کہتے ہیں جتھے کے لئے کوئی سیکھ پیٹھا ہے یہ سہی نیدے سیکھیں ہیں جلو میں کوئی کارج رہو کارپایا ہے کوئی تلوہ چلتاست کرتا ہے کوئی کارج رہی کرتا ہے اب کوئی رہا سب سے بکشت ہے کہ ہاتھ تک جتنا کونسا ہمیں کارج رہائے ہیں جائے ہو جو سمائے سیوا لے ہو جائے ہو جائے ہو جائے ہو جائے ہو چو مردے ہو ہر کام میں لے گروہ صاحب نے جاندہ کرنا کیا جاندی ہے گروہ صاحب آمد صاحب کو دھونی ملکہ سائی ملکہ میں سامنے داروں کہ انداز جب ایسے ہی کردے ہیں پر جو انداز خوابہ لے وہ نام داز کی صندے پاس شہر نے دربار تک شری ہرمندر گرو سا کیرپا ہے اور پچھلے تقریباً دو سال سوسائٹی کے جڑے نے کوئی بھی کام پر میرے کو جلد بھی کریے بے سارے چاہے میں جدوشن اور واری واری جس گردو بیٹھے ہاں گرودوار جو سیو ہوئی پچھلے تقریباً

پتا جی بہت سی جدو تایا ہے سیوا بھی لما سر بھی گرو چرمیا آپ بھی جڑے رہ آج وہ جتنی بلڈنگ بنیا اس کو پہلے تھے یہ سارے اور پروار کا بہت واقع یوگدان ہے اور اس بار انہوں نے محسوس کیا کہ انہوں کی یاد کیا جائے سور واسی سردار راجر اور ماسا دلیپ جی مان کی یاد نے سب کہ کچھ نہ کچھ کیونکہ میں سبھی نہ جڑا رہا سا جڑے رلئے کاغذ کریے گرو صاحب کی کرپا کے ہر روز کوئی نہ کوئی ਬੱਡੇ ਬਦਲਦੇ ਕਰਵਾਇਆ ਗਈ ਤੇ ਉਹ ਫਿਰ ਲੜੀ ਤੇ ਤੈਰਦਾ ਅਜਮਾਨ ਪ੍ਰਵਾਹ ਦੇ ਸਹਿਯੋਗ ਦੇ ਨਾਲ ਸਰਦਾਰ ਸਦੇਵ ਸਿੰਘ ਜੀ ਮਾਨ ਉਹਨਾਂ ਨੂੰ ਆਪਣਿਤ ਕਰਵਾਉਣ ਕਿਤਾ ਰਾਜੋ ਸਿੰਘ ਜੀ ਪਰਮਾਨੰਦ ਜੀ ਪਰਦੇ ਯਾਦ ਦੇ ਵਿੱਚ ਅੱਖਾਂ ਦਾ ਜਿਹੜਾ ਕੈਂਪ ਹੈ ਉਹਦਾ ਜੁੜਨ ਕੀਤਾ ਗਿਆ ਹੈ ਅਰੇ ਇਸ ਮੌਕੇ ਤੇ ਜੀਤੇ ਤੋਂ ਦੇ ਉੱਤੇ ਫਲਕਣ ਜਰੀ ਰਮੰਦਰ ਸਾਹਿਬ ਦੇ ਰਾਤੀ ਸੇਨ ਸਾਹਿਬ ਦੇ ਤੋਂ ਆਉਣ ਦੀ ਇੱਥੇ ਪਹੁੰਚੇ ਨੇ ਅਮਰ ਤੇ ਆਮਦੇ ਮੈਨੋਂ ਗਿਆ ਵੀ ਕਰਨਾ ਧੰਨਵਾਦ ਵੀ ਕਰਨਾ ਜਦੋਂ ਆਪਾਂ ਧਰਮ ਦੀ ਬੇਠਕਾਂ ਕਰਦੇ ਆਂ ਜਿਵੇਂ ਸੁਖਦੇਵ ਸਾਹਿਬ ਦੀ ਬਾਣੀ ਤੋਂ ਸਬੂਤ ਪ੍ਰਮਾਨ ਕਰਦੇ ਨੇ ਸਰਬ ਉਤਮ ਦੇ ਸ੍ਰੀ ਧਰਮ ਹਰ ਕੋ ਨਾਮ ਜਪ ਰ ਨਿਰਭਰ ਕਰਨ ਇਹ ਧਰਮ ਦੀ ਪ੍ਰਭਾਸ਼ਾ ਪ੍ਰਮਾਣਮਾਨੀ ਬਣਦੀ ਕਰਨੀ ਸੋ ਬਤਨ ਕਰਨੇ ਜਿਹਨ ਟੁੱਟੇ ਕੁਝ ਬੈਠਾ ਤਾਂ ਤੇ ਉਹ ਗੁਰੂ ਦੇ ਤੱਕ ਪ੍ਰਮਾਨ ਹੁੰਦਾ ਹੈ ਉਹਦੀ ਜਿਹੜੀ ਮਨੋਕਾਈ ਵਿੱਚ ਆਇਆ ਹੋਇਆ ਸਤਿਗੁਰੂ ਹੁੰਦਾ ਸੋ ਮੈਂ ਸਮੁੱਚੇ ਪ੍ਰਬੰਧਤ ਸਹਿਬਾਨ ਨੂੰ ਇਸ ਦਾਤੀ ਵਧਾਈ ਦਿੰਦਾ ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਔਰ ਜਿਹਦੇ ਇਸ ਮੌਕੇ ਮਾਣ ਪਰਵਾਰ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਵੱਡਾ ਪ੍ਰਾਲਾਪ ਕੀਤਾ ਆਪਣੇ ਮਾਤਾ ਗਤਿ ਦੀ ਵੀ ਆਸ ਦੇ ਚ ਅੱਜ ਦੇ ਕੈਂਪ ਦਾ ਜਨਮ ਕੀਤਾ ਉਪਗਟਾਂ ਕੋਲ ਸਿੱਧਾ ਨਾ ਸਿੱਧਾ ਮਾਰਗੀ ਦਾ ਜਨਤ ਦੇ ਨਾਲ ਅਰਧਾ ਜਿਹੜਾ ਗੈਂਪ ਹੈ ਪਰਮ ਹੋਣ ਜਾ ਰਿਹਾ ਹੈ ਇਹ ਕੁਲਪਕਤੀ ਤਮਾ ਸਾਰਾ ਇਹ ਹੋ ਰਹੀ ਜੀ ਸਥਾਨੀਓ ਸਾਥ ਸੰਗਤ ਦੀ ਮੇਰੇ ਇੱਕ ਦੋਸਤ ਹੈ ਜਦੋਂ ਇਹਨੂੰ ਠੋਡੇ ਗੱਲ ਕਰਾਂ ਤੇ ਮੈਂ ਇਹਦਾ ਕਿਦਾਂ ਹਾਲ ਜੀ ਇਹਦਾ ਸਾਰੇ ਕੁਛ ਨੇ ਉਹ ਕਹਿੰਦਾ ਹੁੰਦਾ ਵੀ ਨਿੱਜੀ ਤੌਰ ਤੇ ਬਹੁਤ ਚੰਗੀ ਗੱਲ ਹੈ ਕੋਈ ਉਹਨੇ ਸਾਰਾ ਪ੍ਰਵਾਸ ਸਹਿ ਗਿਆ ਪੂਰੀ ਮਰਦੀ ਕਿਰਪਾ ਕਰ ਦਿੱਤਲਾਂ ਪਰ ਪੰਛੀ ਤੌਰ ਤੇ ਜਵਾਨੀ ਤੌਰ ਤੇ ਉਹਨਾਂ ਹੀ ਧਰਦੀਆਂ ਗਦਾ ਉਹਨਾਂ ਹੀ ਆਸੋਕ ਸੋ ਮੈਂ ਬੇਨਤੀ ਇਹ ਕਰਦਾ ਕਿ ਅਸੀਂ ਨੀਜੀ ਤੌਰ ਤੇ ਕਿੰਨੇ ਪਛਾਣਾਂ ਕਿੰਨੇ ਸਾਡੇ ਜੀ ਆ ਦਾ ਸਾਡੇ ਪਰਿਵਾਰ ਸੈਂਦੇ ਸਾਰੇ ਪੂਰੀ ਦਿਨ ਦੇਖਣੇ ਜਿਹੜੀ ਸਾਡੀ ਪੰਛੀ ਤੌਰ ਤੇ ਜਵਾਨੀ ਤੌਰ ਤੇ ਦੁਨੀਆ ਭਰ ਵਿੱਚ ਹਾਸਲ ਕੀਤੀ ਹੋ ਰਹੀ ਆ ਉਹਦੇ ਵੱਲ ਧਿਆਨ ਦੇਈਏ ਵਾਇਡ ਰੀਪਰコンサート ਵਾਈਡ ਜਤਨ ਆਪਾਂ ਸਰ ਤੋਂ ਬਾਹਰ ਕੀ ਹੋ ਜਰੂਰ ਲੱਗਦੀ ਬੋਲੇ ਸੋਨਿਆ ਕਿਸੇ ਆਲੇ ਭਗਤਵਸ਼ਰ ਚਹਰ ਸ਼ਕਰਪਤ ਸਿੰਘ ਆਸਣ ਦੇ ਮਾਲਕ ਜੁਗੋ ਜੁਗੇ ਅਦਨ ਗਰੀਬ ਨਿਵਾਦ ਸਤਿਗੁਰੂ ਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਵਿੱਤਰ ਹਜ਼ੂਰੀ ਅੰਦਰ ਜੁੜਦਾ ਕੀ ਗੁਰੂ ਰੂਪ ਗੁਰੂ ਕਾਲਸਾ ਸਾਧ ਸੰਗਤ ਜੀ ਇਹ ਸਾਰੀ ਸੰਗਤ ਕਾ ਜੀ ਫਤੇ ਬੁਲਾਓ ਆਖ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤ ਸ੍ਰੀ ਅਕਾਲ ਜੀ ਦੇ ਪਾਵਨ ਬਚਨ ਤੇ ਹੀ ਸੇਵਾ ਤੁੱ ਦਿੱੇ ਹੋਵਾ ਔਰ ਮੈਂ ਦੁਦਾ ਕਰਤਾ ਭਗਤ ਤੇਰਾ ਸੋਈ ਤੁਧ ਭਾਵੈ ਜਿਸ ਨੂੰ ਤੂੰ ਰੱਖ ਕਰਤਾ ਮੌਕਤ ਭੁਗਤ ਜੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਏ ਗੁਰਨਾਥਕ ਮਿਸ਼ਨ ਸੇਵਾ ਸੁਸਾਇਟੀ ਵੱਲੋਂ ਜੋ ਅੱਜ ਮਹਾਰਾਜ ਜਪਾਲਾ ਮਹਾਨ ਕਾਰਜ ਕੀਤਾ ਜਾ ਰਿਹਾ ਹੈ ਗੁਰਪਰਵਾਸੀ ਸਰਦਾਰ ਨਾਚਰ ਸਿੰਘ ਜੀ ਮਾਨ ਮਾਨਤਾ ਤਰੀਪ ਕੌਰ ਜੀ ਤੇਨਾਂ ਦੀ ਯਾਦ ਦੇ ਵਿੱਚ ਅੱਜ ਅੱਖਾਂ ਦਾ ਆਪਰੇਸ਼ਨ ਦਾ ਜਿਹੜਾ ਮੁਫਤ ਕੈਂਪ ਹੈ ਉਹ ਸੁਸਾਇਟੀ ਵੱਲੋਂ ਅੱਜ ਸੁਰਦਵਾਰਾ ਸਹਿਰ ਦੇ ਵਿੱਚ ਲਗਾਇਆ ਜਾ ਰਿਹਾ ਹੈ ਪਿਛਲੇ ਸਾਲ ਦਾਸ ਨੂੰ ਇੱਥੇ ਆਮਦਾ ਬਾਬਗਾ ਮਿਲਿਆ ਉਸ ਸਮੇਂ ਫਰੀ ਡਿਸਪੈਂਸਰੀ ਜਿਹੜੀ ਸੀ ਇਹ ਸੋਸਾਇਟੀ ਵੱਲੋਂ ਇਸੇ ਜੀ ਗੁਰਦੁਆਰਾ ਸਾਹਿਬ ਜੇ ਵਿਖੇ ਸਥਾਪਿਤ ਕੀਤੀ ਗਈ ਜਿੱਥੇ ਸਰਪ੍ਰੋਹ ਜੀ ਕਿਰਪਾ ਕਰਕੇ ਇਸ ਸੰਸਥਾ ਦੇ ਕੋਲੋਂ ਮਹਾਨ ਕਾਰਜ ਕਰਵਾ ਰਹੇ ਨੇ ਜਿਸ ਤਰ੍ਹਾਂ ਦਾਸ ਤੋਂ ਪਹਿਲਾਂ ਸਰਦਾਰ ਗੁਰਬਖਸ਼ ਸਿੰਘ ਜੀ ਖਾਲਸਾ ਭਾਈ ਸਰ ਦੀ ਹੁਣੇ ਬੋਲ ਕੇ ਗਏ ਨੇ ਕਿ ਜਿੱਥੇ ਧਾਰਮਿਕ ਖੇਤਰ ਦੇ ਵਿੱਚ ਇਹ ਸੰਸਥਾ ਵੱਲੋਂ ਵੱਡੀਆਂ ਸੇਵਾਵਾਂ ਕੀਤੀਆਂ ਜਾ ਰਹੀਆਂ ਨੇ ਸਮਾਜਿਕ ਖੇਤਰ ਦੇ ਵਿੱਚ ਵੱਡੀਆਂ ਸੇਵਾਵਾਂ ਕੀਤੀਆਂ ਜਾ ਰਹੀਆਂ ਨੇ ਉੱਥੇ ਕਿ ਜਿੱਥੇ ਹਰ ਸਾਰੇ ਪੰਥ ਨੂੰ ਇਹ ਗੱਲ ਦੀ ਚਿੰਤਾ ਹੈ ਕਿ ਸਾਡੇ ਪੰਥ ਦੇ ਵਿੱਚ ਥੋੜਾ ਜਿਆਦਾ ਰੌਲਪੋਲਾ ਚੱਲ ਰਿਹਾ ਹੈ ਆਪਾਂ ਸਾਰੇ ਹੱਥ ਜੋੜ ਕੇ ਧੰਗ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਕਰਿਆ ਕਰੀਏ ਕਿਉਂਕਿ ਜਿੰਨੇ ਵੀ ਤੁਸੀਂ ਬੈਠੇ ਹੋ ਨਿਤਨੇਮ ਰੋਜ਼ ਕਰਦੇ ਹੋ ਔਰ ਜਿਤਨੇ ਵਰਕੇ ਅਰਦਾਸਾਂ ਕਰਦੇ ਆਂ ਤੇ ਅਰਦਾਸ ਦੇ ਵਿੱਚ ਹਰ ਸਿੱਖੀ ਸਰਬੱਤ ਦਾ ਭਲਾ ਮੰਗਦਾ ਹੈ ਹਰ ਸਿੱਖ ਜੀ ਨੂੰ ਅਰਦਾਸ ਕਰਦਾ ਹੈ ਔਰ ਅਖੀਰ ਦੇ ਵਿੱਚ ਇਹ ਗੱਲ ਕਹਿੰਦਾ ਨਾਨਕ ਨਾਮ ਚੜ੍ਹਦੇ ਕਲਾ ਤੇਰੇ ਬਾਣੀ ਸਰਬਤ ਦਰਪਨ ਇਹ ਪੰਥ ਬਾਜਾ ਵਾਲੇ ਦਾ ਇਹ ਕਲਗੀਧਰ ਪਿਤਾ ਦਾ ਹੈ ਔਰ ਇਸ ਪੰਥ ਦਾ ਕਲਗੀਧਰ ਪਿਤਾ ਨੂੰ ਆਪੇ ਫਿਕਰ ਹੈ ਆਪਾਂ ਰੋਜ਼ بس ਸਤਿਗੁਰਾਂ ਦੇ ਚਰਨਾਂ ਦੇ ਵਿੱਚ ਅਰਦਾਸ ਹੀ ਕਰਿਆ ਕਰੀਏ ਕਿ ਸਤਿਗੁਰੂ ਜੀ ਕਿਰਪਾ ਕਰੋ ਏ ਸਾਡੇ ਤੇਰੇ ਚਰਨਾਂ ਦੇ ਵਿੱਚ ਅਰਦਾਸ ਹੈ ਕਿ ਸਾਡਾ ਤੇਰਾ ਖਾਲਸਾ ਪੰਥ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਵੇ ਜਿਹੜਾ ਪੰਥ ਤੂੰ ਆਗਾ ਪ੍ਰਿੰਸੀਪਲ ਜੀ ਐਸਰ ਤੋਂ ਖਾਸ ਤੌਰ ਤੇ ਕੈਨ ਬੀ ਟੂ ਮਮਾ ਸਰ ਇਨ ਦੀ ਜਿਸੈਂਟ ਮਾਹੀ ਸਾਡੇ ਜਿਹੜਾ ਸਕੂਲ ਹੈਗਾ ਇਹ ਚੱਡੀ ਦਾ ਰੋਡ ਪੇਸ ਤੇ ਹੈਗਾ ਤੇ ਸਾਡੇ ਦੂਜੇ ਪਾਸੇ ਜਿਹੜਾ ਹੈਗਾ ਇੱਕ ਏਕਟ ਮਾਡਲ ਸਕੂਲ ਜਿਹੜਾ ਹੈਗਾ ਉਹ ਚਲਾਇਆ ਹੈਗਾ ਜਿਹਦੇ ਵਿੱਚ 3 ਨਾਲੋਂ ਲੈ ਕੇ 5ਵੀਂ ਜਮਾਤ ਅੰਗਰੇਜ਼ੀ ਮੀਡੀਅਮ ਵਿੱਚ ਚੱਲੇ ਰਿਹਾ ਦਿੱਤੇ ਸਾਡੇ ਦੇ ਪੜ੍ਹਦੇ ਆ ਉਹਦੇ ਵਿੱਚ ਵੀ ਜਿਹੜੀ ਅਸੀਂ ਐ ਨਵੇਂ ਸਾਲ ਤੋਂ ਉਹਨੂੰ ਸਾਰਾ ਜਿਹੜਾ ਅਸੀਂ ਇੰਗਲਿਸ਼ ਮੀਡੀਅਮ ਜਿਹੜਾ ਕਿਤਾ ਹੈਗਾ ਉਹ ਵੀ ਦੇਖੀ ਸਾਡੇ ਦੇ ਜਿਹੜਾ ਕਿ ਦਾਖਲਾ ਜਿਹੜਾ ਸ਼ੁਰੂ ਹੈਗਾ ਸੋ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਬੱਚੇ ਜਿਹੜੇ ਬੱਚੇ ਜਿਹੜੇ ਇੱਥੇ ਦਾਖਲਾ ਪਾਓ ਤੇ ਆ ਇੱਕ ਵਾਰੀ ਜਿਹੜਾ ਤੁਸੀਂ ਇੱਥੇ ਆ ਕੇ ਜਿਹੜਾ ਵਿਜਿਟ ਕਰੋ ਤੇ ਇਸ ਸਕੂਲ ਦੇ ਬਾਰੇ ਤੁਹਾਨੂੰ ਪਤਾ ਹੈ ਕਿ ਸਾਡਾ ਜਿਹੜਾ ਸਕੂਲ ਹੈਗਾ ਜ਼ਿਲ੍ਹੇ ਵਿੱਚ ਖੇਡਾਂ ਦੇ ਪੱਖੋਂ ਤੇ ਜਿਹੜਾ ਸਭ ਤੋਂ ਜਿਹੜਾ ਪਹਿਲੇ ਨੰਬਰ ਤੇ ਹੈਗਾ ਇੱਕ ਸਾਡੇ ਪਲੇਅਰ ਜਿਹੜੇ ਇੰਟਰਨੈਸ਼ਨਲ ਪਲੇਅਰ ਜਿਹੜੇ ਹੈਗੇ ਆ ਉਹ ਵੀ ਇੱਥੇ ਜਿਹੜੇ ਆ ਖੇਡਦੇ ਹੈਗੇ ਆ ਤੇ ਇਸ ਤੋਂ ਇਲਾਵਾ ਪੜ੍ਹਾਈ ਪੱਖੋਂ ਵੀ ਇਹ ਸਕੂਲ ਜਿਹੜਾ ਹੈਗਾ ਜਿਵੇਂ ਦਾ ਖਪੋ ਜਿਹੜਾ ਬੱਦਿਆ ਸਕੂਲ ਮੰਨ ਜਾਂਦਾ ਹੈਗਾ ਸੋ ਇੱਥੇ ਜਿਹੜਾ ਹੈਗਾ ਛੇਮ ਤੋਂ ਲੈ ਕੇ ਬਾਅਦਮੀ ਕਲਾਸ ਤੱਕ ਸਾਡੇ ਆਏ ਇਹ ਕਲਾਸਾਂ ਜਿਹੜੀਆਂ ਹੈਗੀਆਂ ਤੇ ਸਭ ਦੇ ਕੋਲ ਕਲਾਸ 1 2 ਜਿਹੜੀ ਆ ਖਾਸ ਵਿੱਚ ਵੀ ਇਹ ਜਿਹੜੀ ਆ ਪੂਰੀ ਕੀਤੀ ਹੈਗੀ ਆ ਤੇ ਇਸ ਇਹ ਜਿਹੜਾ ਹੈਗਾ ਸਾਡੇ ਉਹ ਜਿਹੜੀ ਕਲਾਸਾਂ ਚੱਲ ਰਹੀਆਂ ਨੇ ਆਈਆਂ ਸੋ ਮੈਂ ਸਾਰਿਆਂ ਨੂੰ ਇਹ ਹੀ ਬੇਨਤੀ ਕਰਾਂਗਾ ਆਪਣੀ ਨਜ਼ਰ ਦੇ ਆਪਣੀ ਜ਼ਿਲ੍ਹੇ ਦੇ ਲੋਕਾਂ ਨੂੰ ਕਿ ਤੁਸੀਂ ਜਿਹੜਾ ਹੈਗਾ ਸਾਡੇ ਕੋਲ ਆਓ ਆਪਣੇ ਬੱਚਿਆਂ ਨੂੰ ਜਿਹੜਾ ਆ ਦਾਖਲ ਕਰਵਾਓ ਤੇ ਤੁਹਾਨੂੰ ਜਿਹੜਾ ਆ ਇਹ ਇਗਲਾਸ ਹੈ ਗੋਵਰਮ ਕੋਇਕ ਨੂੰ ਦੇ ਧੰਨਵਾਦ ਇਹ ਸੱਜਣਾ ਸ਼ਿਲਪ ਸਿੰਘ ਨਗਰ ਦਾ ਸਵਰਥ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ ਕਲਪੇਰ ਨਮੀਆਂ ਤੇ ਤਾਲੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ ਉਦੋਂ ਤੱਕ ਵਾਸਤੇ ਪ੍ਰਤੀਸੀ ਨੂੰ ਇਜਾਜ਼ਤ ਦਿਓ ਧੰਨਵਾਦ